ਉਜਵਲ ਭਵਿੱਖ ਦੇ ਲਈ ਲੋਕ ਆਪਣੇ ਪਰਿਵਾਰ ਤੇ ਆਪਣੇ ਮੁਲਕ ਨੂੰ ਛੱਡ ਕੇ ਵਿਦੇਸ਼ ਚਲੇ ਜਾਂਦੇ ਨੇ। ਲੱਖਾਂ ਪੈਸਾ ਲਾ ਕੇ, ਰਿਜ਼ਾ ਲਾ ਕੇ ਜੋ ਪਰਿਵਾਰ ਵਾਲੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਦੇ ਨੇ ਤਾਂ ਕਿ ਆਪਣਾ ਭਵਿੱਖ ਜਿਹੜਾ ਵਧੀਆ ਬਣਾ ਸਕਣ, ਪਰ ਜਦੋਂ ਉੱਥੋਂ ਦੀ ਕੋਈ ਬੁਰੀ ਖਬਰ ਮਿਲਦੀ ਹੈ ਤਾਂ ਪਰਿਵਾਰ ਵਾਲਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਜੀ ਹਾਂ, ਇੱਕ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ 34 ਸਾਲਾਂ ਦਾ ਨੌਜਵਾਨ ਜਿਹੜਾ ਪਿਛਲੇ 1.5 ਸਾਲ ਤੋਂ ਲਾਪਤਾ ਹੈ, ਜਿੱਥੇ ਪਰਿਵਾਰ ਵਾਲਿਆਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਰੱਖਿਆ, ਕਿਉਂਕਿ ਉਹਨਾਂ ਦਾ ਪੁੱਤ ਜਿਹੜਾ ਸੀ ਘਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀ, ਪਿੱਛੋਂ ਦੇ ਆਪਣੇ ਦੋ ਜਵਾਕ ਤੇ ਇੱਕ ਪਤਨੀ ਨੂੰ ਛੱਡ ਗਿਆ, ਜਿੱਥੇ ਹੁਣ ਉਸਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਪਾ ਰਿਹਾ। ਦੱਸ ਦਵਾਂ ਕਿ ਅੱਜ ਤੱਕ ਪੂਰਾ ਪਰਿਵਾਰ ਜਿਹੜਾ ਉਸਦੇ ਫੋਨ ਦੀ ਉਡੀਕ ਕਰ ਰਿਹਾ। ਇਹ ਮੁੰਡਾ ਆਪਣੇ ਘਰ 'ਚ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ, ਇਸ ਦੇ ਦੋ ਛੋਟੇ ਜਵਾਕ ਵੀ ਨੇ, ਜਿਸ ਦੇ ਚੱਲਦਿਆਂ ਪਰਿਵਾਰ ਵਾਲੇ ਹੁਣ ਸਰਕਾਰ ਅੱਗੇ ਨੌਜਵਾਨ ਨੂੰ ਲੱਭਣ ਤੇ ਸੁਰੱਖਿਅਤ ਭਾਰਤ ਵਾਪਸ ਲਿਆਉਣ ਦੀ ਮਦਦ ਦੀ ਅਪੀਲ ਕਰ ਰਹੇ ਨੇ। ਦੱਸ ਦਵਾਂ ਕਿ Hoshiarpur ਦੇ ਮੁਕੇਰੀਆ ਦੇ ਪਿੰਡ ਧੀਰੋਵਾਲ ਦਾ 34 ਸਾਲਾਂ ਦਾ ਨੌਜਵਾਨ ਪਿਛਲੇ 1.5 ਸਾਲ ਤੋਂ ਵਿਦੇਸ਼ 'ਚ ਲਾਪਤਾ ਹੈ। ਪਿੰਡ ਧੋਰੇਵਾਲ ਦਾ ਰਹਿਣ ਵਾਲਾ ਨੌਜਵਾਨ ਅਮਰੀਸ਼ ਦੱਤਾ ਆਪਣੇ ਤੇ ਆਪਣੇ ਪਰਿਵਾਰ ਦਾ ਉਜਵਲ ਭਵਿੱਖ ਬਣਾਉਣ ਲਈ 4 ਸਤੰਬਰ 2023 ਨੂੰ France ਗਿਆ ਸੀ, ਪਰ ਜਦੋਂ ਉਹ ਸਰਬੀਆ ਪਹੁੰਚਿਆ ਤਾਂ ਉੱਥੋਂ ਰਹੱਸਮਈ ਢੰਗ ਨਾਲ ਲਾਪਤਾ ਹੋ ਗਿਆ। ਅਜੇ ਤੱਕ ਅਮਰੀਸ਼ ਦੀ ਕੋਈ ਜਾਣਕਾਰੀ ਨਹੀਂ ਮਿਲ ਸਕੀ ਹੈ ਕਿ ਆਖਿਰ ਉਹ ਕਿਸ ਹਾਲਤ ਦੇ ਵਿੱਚ ਹੈ ਉੱਥੇ। ਜਾਣਕਾਰੀ ਦਿੰਦਿਆਂ ਅਮਰੀਸ਼ ਦੱਤਾ ਦੀ ਪਤਨੀ ਨੇ ਦੱਸਿਆ ਕਿ ਉਸਦੇ ਦੋ ਛੋਟੇ-ਛੋਟੇ ਜਵਾਕ ਨੇ। ਅਮਰੀਸ਼ ਘਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਜਦੋਂ ਉਹ 4 ਸਤੰਬਰ 2023 ਨੂੰ ਘਰੋਂ ਨਿਕਲਿਆ ਸੀ ਤਾਂ ਬਹੁਤ ਖੁਸ਼ ਸੀ। ਅਮਰੀਸ਼ ਸਾਨੂੰ ਸਮੇਂ-ਸਮੇਂ ਤੇ ਫੋਨ ਕਰਦਾ ਸੀ, ਦੱਸਦਾ ਸੀ ਕਿ ਉਹ ਕਿਸ ਦੇਸ਼ 'ਚ ਪਹੁੰਚਿਆ। ਜਦੋਂ ਅਮਰੀਸ਼ ਸਰਬੀਆ ਪਹੁੰਚਿਆ ਤਾਂ ਉਸਨੇ 2 ਅਕਤੂਬਰ 2023 ਨੂੰ ਫੋਨ ਕਰਕੇ ਦੱਸਿਆ ਕਿ ਉਹ ਕੁਝ ਦਿਨਾਂ ਬਾਅਦ France ਪਹੁੰਚ ਜਾਵੇਗਾ। ਉਸ ਦਿਨ ਤੋਂ ਬਾਅਦ ਅਮਰੀਸ਼ ਨੇ ਕਦੇ ਫੋਨ ਨਹੀਂ ਕੀਤਾ। ਅੱਜ ਤੱਕ ਪੂਰਾ ਪਰਿਵਾਰ ਉਸਦੇ ਫੋਨ ਦੀ ਉਡੀਕ ਕਰ ਰਿਹਾ। ਉੱਥੇ ਹੀ ਪਿਤਾ ਨੇ ਆਪਣੇ ਪੁੱਤ ਨੂੰ 16 ਲੱਖ ਲਾ ਕੇ ਬਾਹਰ ਭੇਜਿਆ ਸੀ। ਕਰਜ਼ਾ ਲੈ ਕੇ ਉਹਨਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਸੀ, ਜਿਸ ਦਾ ਵਿਆਜ ਅੱਜ ਤੱਕ ਉਹ ਅਦਾ ਕਰ ਰਹੇ ਨੇ। ਉੱਥੇ ਹੀ ਅਮਰੀਸ਼ ਦੇ ਪਿਤਾ ਨੇ police ਥਾਣੇ 'ਚ ਹੁਣ ਏਜੰਟਾਂ ਦੇ ਖਿਲਾਫ FIR ਦਰਜ ਕਰਵਾਈ ਹੈ, ਪਰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹ ਏਜੰਟ ਜਿਹੜੇ ਹੈ ਉਹਨਾਂ ਦੇ ਗ੍ਰਿਫਤ ਤੋਂ ਬਾਹਰ ਨੇ। police ਹਾਲੇ ਤੱਕ ਉਹਨਾਂ ਏਜੰਟਾਂ ਦੀ ਭਾਲ ਕਰ ਰਹੀ ਹੈ। ਉੱਥੇ ਹੀ ਪਰਿਵਾਰ ਵਾਲੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਅਮਰੀਸ਼ ਨੂੰ ਲੱਭਣ ਤੇ ਉਸ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਉਣ ਦੀ ਮਦਦ ਦੀ ਅਪੀਲ ਕੀਤੀ ਹੈ।
ਨੇਹਾ।
ਨੇਹਾ, ਕਦੋਂ ਤੋਂ ਤੁਹਾਡੇ ਹਸਬੰਡ ਜਿਹੜੇ ਆ, ਕਦੋਂ ਤੁਹਾਡਾ ਮੈਰਿਜ ਹੋਈ ਸੀ?
ਮੇਰੀ 2012 ਵਿੱਚ।
ਕਿਹੜੀ ਕੰਟਰੀ ਨੂੰ ਗਏ ਸੀ ਤੁਹਾਡੇ ਹਸਬੰਡ?
ਉਹ France ਗਏ ਸੀ, ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ, ਤੁਰਕੀ ਗਏ ਸੀ 4 ਸਤੰਬਰ ਨੂੰ।
ਤੁਹਾਡੇ ਕਿੰਨੇ ਬੱਚੇ ਆ?
ਦੋ ਬੱਚੇ ਹੈ।
ਆਖਿਰ ਵਾਰ ਤੁਹਾਡੇ ਹਸਬੰਡ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ?
2 ਅਕਤੂਬਰ ਸਰਬੀਆ 'ਚ ਹੀ ਹੋਈ ਹੈ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੋਈ ਸੀ, ਬਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ। ਉਸ ਤੋਂ ਬਾਅਦ ਹਜੇ ਤੱਕ ਸਾਲ, ਇੱਕ ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਤੋਂ?
ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਤੁਹਾਨੂੰ ਮਿਲਣਾ ਚਾਹੀਦਾ ਬਸ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ?
ਅਮਰੀਸ਼ ਦਿੱਤਾ।
ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀ?
2 ਅਕਤੂਬਰ ਨੂੰ।
ਤੇ ਕੀ ਗੱਲ ਹੋਈ ਸੀ?
ਬਸ ਕਹਿੰਦੇ ਮੰਮੀ ਮੈਂ ਠੀਕ ਠਾਕ ਹਾਂ, ਮੈਂ ਸ਼ਾਮ ਰਾਤ ਨੂੰ ਚਲੇ ਜਾਣਾ।
ਤੇ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕਦੀ?
ਕੋਈ ਸੰਪਰਕ ਨਹੀਂ ਹੋਇਆ ਉਹਦਾ।
ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲਾਪਤਾ ਹੋਏ?
1 ਸਾਲ ਤੇ 3 ਮਹੀਨੇ ਹੋ ਗਏ ਨੇ।
ਤੇ ਤੁਸੀਂ ਇਸ ਮਾਮਲੇ 'ਚ police ਨੂੰ ਸ਼ਿਕਾਇਤ ਕੀਤੀ ਹੋਈ ਹੈ?
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਕਿਹੜੇ ਪਿੰਡ ਹੈ ਤੁਹਾਡਾ?
ਪਿੰਡ ਧੀਰੋਵਾਲ।
ਬਲਦੇਵ ਜੀ, ਆਪਣੇ ਬੇਟੇ ਬਾਰੇ ਦੱਸੋ ਕਿ ਬੇਟਾ ਕਿੱਦਾਂ ਲਾਪਤਾ ਹੋਇਆ, ਕਦੋਂ ਗਿਆ ਸੀ, ਕਿੱਦਾਂ ਭੇਜਿਆ ਸੀ?
ਉਹ ਪਹਿਲਾਂ ਏਜੰਟ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ 'ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਅਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜ੍ਹਿਆ ਅਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਅਤੇ ਧੋਖਾ ਕੀਤਾ।
ਕਿੰਨੇ ਪੈਸੇ ਦਿੱਤੇ ਤੁਸੀਂ?
ਕਿੰਨੇ ਹੈਪੀ, ਕਿੰਨੇ ਲਏ ਸੀ?
16 ਲੱਖ।
16 ਲੱਖ ਲਿਆ ਅਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ।
ਕੀ ਕਰਦੇ ਹੋ ਤੁਸੀਂ?
ਹੁਣ ਤਾਂ ਘਰ ਦਾ ਕੰਮ ਹੀ ਕਰੀਦਾ।
ਤੇ ਪੈਸੇ ਕਰਜ਼ਾ ਚੁੱਕ ਕੇ ਭੇਜੇ ਸਰ?
ਹਾਂਜੀ, ਸਾਰਾ ਹੀ ਕਰਜ਼ਾ ਚੁੱਕ ਕੇ ਭੇਜਿਆ ਸੀ।
ਹੁਣ ਕੀ ਮੰਗ ਹੈ ਤੁਹਾਡੀ, ਫਰਿਆਦ?
ਸਾਡੀ ਤਾਂ ਮੰਗ ਇਹ ਹੀ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ, ਹੈਂ, ਜਿੱਥੇ ਵੀ ਹੈ ਉਹ ਘਰ ਸਹੀ ਸਲਾਮਤ ਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਹਾਂ।
ਛੋਟਾ ਭਰਾ ਜੀ।
ਅੱਛਾ, ਇਹ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ, ਕਿੰਨਾ ਪੈਸੇ ਮੁਕਾਏ ਸੀ ਏਜੰਟ ਨਾਲ, ਕਿਸ ਤਰ੍ਹਾਂ ਸਾਰਾ ਮਾਮਲਾ ਹੋਇਆ?
ਸਰ, ਕਿ ਏਜੰਟਾਂ ਨਾਲ 16 ਲੱਖ 'ਚ ਗੱਲ ਹੋਈ ਸੀ ਅਤੇ ਡਾਇਰੈਕਟ ਦੀ ਗੱਲ ਹੋਈ, ਡਾਇਰੈਕਟ France ਪਹੁੰਚਾਵਾਂਗੇ। ਉਹਨਾਂ ਨੇ ਕੀ ਕੀਤਾ ਹੈ, ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਡੋਂਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲਮਸ਼ਮ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਅਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ। police ਦਾ ਇੱਕ ਪਰਚਾ ਵੀ ਹੋਇਆ ਜੀ, 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ, ਪਰ ਕੋਈ ਕਾਰਵਾਈ ਨਹੀਂ ਸਾਨੂੰ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਏਜੰਟਾਂ 'ਤੇ ਵੀ ਨੱਥ ਪਾਈ ਜਾਵੇ ਜੋ ਉਹ ਕ੍ਰਾਈਮ ਕਰਕੇ ਵੀ ਘੁੰਮ ਰਹੇ ਆ, ਅਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ, ਸਾਰਾ ਲੋਨ ਹੀ ਹੈ ਜੀ ਸਾਡਾ, ਅਤੇ ਅਸੀਂ 3 ਲੱਖ ਹੁਣ ਤੱਕ ਵਿਆਜ ਭਰ ਚੁੱਕੇ ਹਾਂ ਜੀ। ਅਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਅਤੇ ਸਾਡਾ ਭਰਾ ਸਾਡੇ ਤੱਕ ਪਹੁੰਚਾਇਆ ਜਾਵੇ।
ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ?
ਦੋ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਇੱਕ ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਿਲ ਹੈ ਜੀ।
ਬਹੁਤ ਜ਼ਿਆਦਾ ਹਾਲਾਤ ਮੁਸ਼ਕਲ, ਅਸੀਂ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਸ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ, ਬਹੁਤ ਔਖੇ ਹੈ।
ਕੀ ਤੁਹਾਡੀ ਫਰਿਆਦ ਹੈ ਲਾਸਟ ਸਰਕਾਰ?
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਵੀ ਦਵਾਇਆ ਜਾਏ ਅਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ।
ਉਜਵਲ ਭਵਿੱਖ ਦੇ ਲਈ ਲੋਕ ਆਪਣੇ ਪਰਿਵਾਰ ਤੇ ਆਪਣੇ ਮੁਲਕ ਨੂੰ ਛੱਡ ਕੇ ਵਿਦੇਸ਼ ਚਲੇ ਜਾਂਦੇ ਨੇ। ਲੱਖਾਂ ਪੈਸਾ ਲਾ ਕੇ, ਰਿਜ਼ਾ ਲਾ ਕੇ ਜੋ ਪਰਿਵਾਰ ਵਾਲੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਦੇ ਨੇ ਤਾਂ ਕਿ ਆਪਣਾ ਭਵਿੱਖ ਜਿਹੜਾ ਵਧੀਆ ਬਣਾ ਸਕਣ, ਪਰ ਜਦੋਂ ਉੱਥੋਂ ਦੀ ਕੋਈ ਬੁਰੀ ਖਬਰ ਮਿਲਦੀ ਹੈ ਤਾਂ ਪਰਿਵਾਰ ਵਾਲਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਜੀ ਹਾਂ, ਇੱਕ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ 34 ਸਾਲਾਂ ਦਾ ਨੌਜਵਾਨ ਜਿਹੜਾ ਪਿਛਲੇ 1.5 ਸਾਲ ਤੋਂ ਲਾਪਤਾ ਹੈ, ਜਿੱਥੇ ਪਰਿਵਾਰ ਵਾਲਿਆਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਰੱਖਿਆ, ਕਿਉਂਕਿ ਉਹਨਾਂ ਦਾ ਪੁੱਤ ਜਿਹੜਾ ਸੀ ਘਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀ, ਪਿੱਛੋਂ ਦੇ ਆਪਣੇ ਦੋ ਜਵਾਕ ਤੇ ਇੱਕ ਪਤਨੀ ਨੂੰ ਛੱਡ ਗਿਆ ਹੈ, ਜਿੱਥੇ ਹੁਣ ਉਸਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਪਾ ਰਿਹਾ। ਦੱਸ ਦਵਾਂ ਕਿ ਅੱਜ ਤੱਕ ਪੂਰਾ ਪਰਿਵਾਰ ਜਿਹੜਾ ਉਸਦੇ ਫੋਨ ਦੀ ਉਡੀਕ ਕਰ ਰਿਹਾ। ਇਹ ਮੁੰਡਾ ਆਪਣੇ ਘਰ 'ਚ ਇਕਲੌਤਾ ਕਮਾਉਣ ਵਾਲੇ ਵਿਅਕਤੀ ਸੀ, ਇਸਦੇ ਦੋ ਛੋਟੇ ਜਵਾਕ ਵੀ ਨੇ, ਜਿਸ ਦੇ ਚੱਲਦਿਆਂ ਪਰਿਵਾਰ ਵਾਲੇ ਹੁਣ ਸਰਕਾਰ ਅੱਗੇ ਨੌਜਵਾਨ ਨੂੰ ਲੱਭਣ ਤੇ ਸੁਰੱਖਿਅਤ ਭਾਰਤ ਵਾਪਸ ਲਿਆਉਣ ਦੀ ਮਦਦ ਦੀ ਅਪੀਲ ਕਰ ਰਹੇ ਨੇ। ਦੱਸ ਦੇਵਾਂ ਕਿ hoshiarpur ਦੇ ਮੁਕੇਰੀਆ ਦੇ ਪਿੰਡ ਧੀਰੋਵਾਲ ਦਾ 34 ਸਾਲਾਂ ਦਾ ਨੌਜਵਾਨ ਪਿਛਲੇ 1.5 ਸਾਲ ਤੋਂ ਵਿਦੇਸ਼ 'ਚ ਲਾਪਤਾ ਹੈ। ਪਿੰਡ ਧੋਰੇਵਾਲ ਦਾ ਰਹਿਣ ਵਾਲਾ ਨੌਜਵਾਨ ਅਮਰੀਸ਼ ਦੱਤਾ ਆਪਣੇ ਤੇ ਆਪਣੇ ਪਰਿਵਾਰ ਦਾ ਉਜਵਲ ਭਵਿੱਖ ਬਣਾਉਣ ਲਈ 4 ਸਤੰਬਰ 2023 ਨੂੰ France ਗਿਆ ਸੀ, ਪਰ ਜਦੋਂ ਉਹ ਸਰਬੀਆ ਪਹੁੰਚਿਆ ਤਾਂ ਉੱਥੋਂ ਰਹੱਸਮਈ ਢੰਗ ਨਾਲ ਲਾਪਤਾ ਹੋ ਗਿਆ। ਅਜੇ ਤੱਕ ਅਮਰੀਸ਼ ਦੀ ਕੋਈ ਜਾਣਕਾਰੀ ਨਹੀਂ ਮਿਲ ਸਕੀ ਹੈ ਕਿ ਆਖਿਰ ਉਹ ਕਿਸ ਹਾਲਤ ਦੇ ਵਿੱਚ ਹੈ ਉੱਥੇ। ਜਾਣਕਾਰੀ ਦਿੰਦਿਆਂ ਅਮਰੀਸ਼ ਦੱਤਾ ਦੀ ਪਤਨੀ ਨੇ ਦੱਸਿਆ ਕਿ ਉਸਦੇ ਦੋ ਛੋਟੇ-ਛੋਟੇ ਜਵਾਕ ਨੇ। ਅਮਰੀਸ਼ ਘਰ ਦਾ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ। ਜਦੋਂ ਉਹ 4 ਸਤੰਬਰ 2023 ਨੂੰ ਘਰੋਂ ਨਿਕਲਿਆ ਸੀ ਤਾਂ ਬਹੁਤ ਖੁਸ਼ ਸੀ। ਅਮਰੀਸ਼ ਸਾਨੂੰ ਸਮੇਂ-ਸਮੇਂ ਤੇ ਫੋਨ ਕਰਦਾ ਸੀ, ਦੱਸਦਾ ਸੀ ਕਿ ਉਹ ਕਿਸ ਦੇਸ਼ 'ਚ ਪਹੁੰਚਿਆ। ਜਦੋਂ ਅਮਰੀਸ਼ ਸਰਬੀਆ ਪਹੁੰਚਿਆ ਤਾਂ ਉਸਨੇ 2 ਅਕਤੂਬਰ 2023 ਨੂੰ ਫੋਨ ਕਰਕੇ ਦੱਸਿਆ ਕਿ ਉਹ ਕੁਝ ਦਿਨਾਂ ਬਾਅਦ France ਪਹੁੰਚ ਜਾਵੇਗਾ। ਉਸ ਦਿਨ ਤੋਂ ਬਾਅਦ ਅਮਰੀਸ਼ ਨੇ ਕਦੇ ਫੋਨ ਨਹੀਂ ਕੀਤਾ। ਅੱਜ ਤੱਕ ਪੂਰਾ ਪਰਿਵਾਰ ਉਸਦੇ ਫੋਨ ਦੀ ਉਡੀਕ ਕਰ ਰਿਹਾ। ਉੱਥੇ ਹੀ ਪਿਤਾ ਨੇ ਆਪਣੇ ਪੁੱਤ ਨੂੰ 16 ਲੱਖ ਲਾ ਕੇ ਬਾਹਰ ਭੇਜਿਆ ਸੀ। ਕਰਜ਼ਾ ਲੈ ਕੇ ਉਹਨਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਸੀ, ਜਿਸ ਦਾ ਵਿਆਜ ਅੱਜ ਤੱਕ ਉਹ ਅਦਾ ਕਰ ਰਹੇ ਨੇ। ਉੱਥੇ ਹੀ ਅਮਰੀਸ਼ ਦੇ ਪਿਤਾ ਨੇ police ਥਾਣੇ 'ਚ ਹੁਣ ਏਜੰਟਾਂ ਦੇ ਖਿਲਾਫ FIR ਦਰਜ ਕਰਵਾਈ ਹੈ, ਪਰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹ ਏਜੰਟ ਜਿਹੜੇ ਹੈ ਉਹਨਾਂ ਦੇ ਗ੍ਰਿਫਤ ਤੋਂ ਬਾਹਰ ਨੇ। police ਹਾਲੇ ਤੱਕ ਉਹਨਾਂ ਏਜੰਟਾਂ ਦੀ ਭਾਲ ਕਰ ਰਹੀ ਹੈ। ਉੱਥੇ ਹੀ ਪਰਿਵਾਰ ਵਾਲੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਅਮਰੀਸ਼ ਨੂੰ ਲੱਭਣ ਤੇ ਉਸ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਉਣ ਲਈ ਮਦਦ ਦੀ ਅਪੀਲ ਕੀਤੀ ਹੈ।
ਨੇਹਾ।
ਨੇਹਾ, ਕਦੋਂ ਤੋਂ ਤੁਹਾਡੇ ਹਸਬੰਡ ਜਿਹੜੇ ਆ, ਕਦੋਂ ਤੁਹਾਡਾ ਮੈਰਿਜ ਹੋਈ ਸੀਗੀ?
ਮੇਰੀ 2012 ਵਿੱਚ।
ਕਿਹੜੀ ਕੰਟਰੀ ਨੂੰ ਗਏ ਸੀ ਤੁਹਾਡੇ ਹਸਬੈਂਡ?
ਉਹ France ਗਏ ਸੀ, ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ, ਤੁਰਕੀ ਗਏ ਸੀ 4 ਸਤੰਬਰ ਨੂੰ।
ਤੁਹਾਡੇ ਕਿੰਨੇ ਬੱਚੇ ਹੈ?
ਦੋ ਬੱਚੇ ਹੈ।
ਆਖਿਰ ਵਾਰ ਤੁਹਾਡੇ ਹਸਬੈਂਡ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ?
2 ਅਕਤੂਬਰ ਸਰਬੀਆ 'ਚ ਹੀ ਹੋਈ ਹੈ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੋਈ ਸੀ, ਬਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ। ਉਸ ਤੋਂ ਬਾਅਦ ਹਜੇ ਤੱਕ ਸਾਲ, ਇੱਕ ਸਾਲ 2-3 ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਤੋਂ?
ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਤੁਹਾਨੂੰ ਮਿਲਣਾ ਚਾਹੀਦਾ ਬਸ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ ਹੈ?
ਅੰਮਰੀਸ਼ ਦਿੱਤਾ।
ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀਗੀ?
2 ਅਕਤੂਬਰ ਨੂੰ।
ਤੇ ਕੀ ਗੱਲ ਹੋਈ ਸੀ?
ਬਸ ਕਹਿੰਦੇ ਮੰਮੀ ਮੈਂ ਠੀਕ ਠਾਕ ਹਾਂ, ਮੈਂ ਸ਼ਾਮ ਰਾਤ ਨੂੰ ਚਲੇ ਜਾਣਾ।
ਤੇ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕਦੀ?
ਕੋਈ ਸੰਪਰਕ ਨਹੀਂ ਹੋਇਆ ਉਹਦਾ।
ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲਾਪਤਾ ਹੋਏ?
1 ਸਾਲ ਤੇ 3 ਮਹੀਨੇ ਹੋ ਗਏ ਨੇ।
ਤੇ ਤੁਸੀਂ ਇਸ ਮਾਮਲੇ 'ਚ police ਨੂੰ ਸ਼ਿਕਾਇਤ ਕੀਤੀ ਹੋਈ ਹੈ?
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਕਿਹੜੇ ਪਿੰਡ ਹੈ ਤੁਹਾਡਾ?
ਪਿੰਡ ਧੀਰੋਵਾਲ।
ਬਲਦੇਵ ਜੀ, ਆਪਣੇ ਬੇਟੇ ਬਾਰੇ ਦੱਸੋ ਕਿ ਬੇਟਾ ਕਿੱਦਾਂ ਲਾਪਤਾ ਹੋਇਆ, ਕਦੋਂ ਗਿਆ ਸੀ, ਕਿੱਦਾਂ ਭੇਜਿਆ ਸੀ?
ਉਹ ਪਹਿਲਾਂ ਏਜੰਟ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ 'ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਅਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜ੍ਹਿਆ ਅਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਅਤੇ ਧੋਖਾ ਕੀਤਾ।
ਕਿੰਨੇ ਪੈਸੇ ਦਿੱਤੇ ਤੁਸੀਂ?
16 ਲੱਖ।
ਕਿੰਨੇ ਹੈਪੀ, ਕਿੰਨੇ ਲਏ ਸੀ?
16 ਲੱਖ।
16 ਲੱਖ ਲਿਆ ਅਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ।
ਕੀ ਕਰਦੇ ਹੋ ਤੁਸੀਂ?
ਹੁਣ ਤਾਂ ਘਰ ਦਾ ਕੰਮ ਹੀ ਕਰੀਦਾ।
ਤੇ ਪੈਸੇ ਕਰਜ਼ਾ ਚੁੱਕ ਕੇ ਭੇਜੇ ਸਰ?
ਹਾਂਜੀ, ਸਾਰਾ ਹੀ ਕਰਜ਼ਾ ਚੁੱਕ ਕੇ ਭੇਜਿਆ ਸੀ।
ਹੁਣ ਕੀ ਮੰਗ ਹੈ ਤੁਹਾਡੀ, ਫਰਿਆਦ?
ਸਾਡੀ ਤਾਂ ਮੰਗ ਇਹ ਹੀ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ, ਹੈਂ, ਜਿੱਥੇ ਵੀ ਹੈ ਉਹ ਘਰ ਸਹੀ ਸਲਾਮਤ ਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਹਾਂ।
ਛੋਟਾ ਭਰਾ ਜੀ।
ਅੱਛਾ, ਇਹ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ, ਕਿੰਨਾ ਪੈਸੇ ਮੁਕਾਏ ਸੀ ਏਜੰਟ ਨਾਲ, ਕਿਸ ਤਰ੍ਹਾਂ ਸਾਰਾ ਮਾਮਲਾ ਹੋਇਆ?
ਸਰ, ਕਿ ਏਜੰਟਾਂ ਨਾਲ 16 ਲੱਖ 'ਚ ਗੱਲ ਹੋਈ ਸੀ ਅਤੇ ਡਾਇਰੈਕਟ ਦੀ ਗੱਲ ਹੋਈ, ਡਾਇਰੈਕਟ France ਪਜਾਵਾਂਗੇ। ਉਹਨਾਂ ਨੇ ਕੀ ਕੀਤਾ ਹੈ, ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਡੋਂਕੀ ਲਵਾ ਕੇ ਸਰਬੀਆ ਤੱਕ ਸਾਡੇ ਨਾਲ 2 ਅਕਤੂਬਰ ਦੇ ਲਮਸ਼ਮ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਅਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ। police ਦਾ ਇੱਕ ਪਰਚਾ ਵੀ ਹੋਇਆ ਜੀ, 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ, ਪਰ ਕੋਈ ਕਾਰਵਾਈ ਨਹੀਂ ਸਾਨੂੰ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਏਜੰਟਾਂ 'ਤੇ ਵੀ ਨੱਥ ਪਾਈ ਜਾਵੇ ਜੋ ਉਹ ਕ੍ਰਾਈਮ ਕਰਕੇ ਵੀ ਘੁੰਮ ਰਹੇ ਆ, ਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ, ਸਾਰਾ ਲੋਨ ਹੀ ਹੈ ਜੀ ਸਾਡਾ, ਤੇ ਅਸੀਂ 3 ਲੱਖ ਹੁਣ ਤੱਕ ਵਿਆਜ ਭਰ ਚੁੱਕੇ ਹਾਂ ਜੀ। ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਸਾਡੇ ਤੱਕ ਪਹੁੰਚਾਇਆ ਜਾਵੇ।
ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ?
ਦੋ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ। ਅਸੀਂ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਸ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ, ਬਹੁਤ ਔਖੇ ਹੈ।
ਕੀ ਤੁਹਾਡੀ ਫਰਿਆਦ ਹੈ ਲਾਸਟ ਸਰਕਾਰ?
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਅੱਗੇ।